ਫਿਰਦਾ ਤਾਂ ਕਿਤੇ ਹੋਰ ਹੀ ਹੁੰਦਾ, ਮੈਨੂੰ ਪਤਾ ਇਹ।
ਮੈਨੂੰ ਕਿਹੜਾ ਨਹੀਂ ਪਤਾ। ਤੁਸੀਂ ਕਿੱਥੇ ਫਿਰਦੇ ਹੁੰਦੇ ਭਾਈ? ਅਸੀਂ ਤਾਂ ਵਿਹਲੇ ਆ।
ਪ੍ਰੈਸ ਕਾਨਫਰੰਸ ਸੱਦੀ ਹੈ ਜੀ, ਜਾਣਕਾਰੀ ਦਿਓ ਜੀ, ਕੀ ਮਾਮਲਾ ਕੀ ਹੈ?
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੀਆਂ ਟੀਮਾਂ ਬਣਾਈਆਂ ਗਈਆਂ ਸਨ, ਜੋ ਮਾਨਕੇ ਜੋ ਮਾਨਯੋਗ ਸਾਡੇ ਬੀ ਕੇ ਸਿੰਗਲਾ ਜੀ ਐਸਪੀਡੀ ਸਾਹਿਬ, ਉਹਨਾਂ ਦੀ ਰਹਿਨਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਐਸਐਚਓ ਸਾਹਿਬ ਗੁਰਮੇਲ ਸਿੰਘ ਅਤੇ ਐਸਐਚਓ ਫਤਿਹਗੜ੍ਹ ਪੰਜਤੂਰ ਸੁਨੀਤਾ ਬਾਵਾ, ਉਹਨਾਂ ਨੂੰ ਭਾਰੀ ਸਫਲਤਾ ਹਾਸਲ ਹੋਈ। ਜਦ ਸਾਨੂੰ ਇੱਕ ਸਾਡੇ ਲਈ ਚੈਲੰਜ ਸੀਗਾ, ਜੋ ਕਿ ਨੌ ਦਸ ਰਾਤ ਦੀ ਜਿਹੜੀ ਦਰਮਿਆਨੀ ਰਾਤ ਨੂੰ ਸਾਡੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਏਅਰਟੈਲ ਦੇ ਟਾਵਰ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਵਾਰਦਾਤਾਂ ਹੋਈਆਂ, ਉੱਥੋਂ ਚੋਰੀਆਂ ਹੋਈਆਂ, ਸਾਡੇ ਜਿਹੜੇ B T S card ਸੀਗੇ ਉੱਥੋਂ ਚੋਰੀ ਹੋ ਗਏ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਆਪਣੀਆਂ ਆਪਣੀਆਂ ਟੀਮਾਂ ਬਣਾ ਕੇ ਉਸ ਦਿਨ ਤੋਂ ਬੜੇ ਟੈਕਨੀਕਲ ਤਰੀਕੇ ਨਾਲ, ਬੜੀ ਮਿਹਨਤ ਲਗਨ ਨਾਲ ਜਿਹੜੀ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਉਹ ਛੇ ਦੋਸ਼ੀਆਂ ਨੂੰ ਜਿਹੜਾ ਕਾਬੂ ਕੀਤਾ। ਪੰਜ ਦੋਸ਼ੀ ਜਿਹੜੇ ਇੱਥੇ ਲੋਕਲ, ਜਿਨ੍ਹਾਂ ਦੇ ਵਿੱਚ ਸਾਹਿਦ ਅਤੇ ਜਸ਼ਨਪ੍ਰੀਤ, ਜਸ਼ਨਦੀਪ, ਗੁਰਪ੍ਰੀਤ ਅਤੇ ਇੱਕ ਜੀਰੇ ਦਾ ਰਹਿਣ ਵਾਲਾ ਕ੍ਰਿਸ਼ ਨਾਮ ਦਾ ਜਿਹੜਾ ਸੀਗਾ ਲੜਕਾ, ਉਹਨੂੰ ਅਸੀਂ ਕਾਬੂ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਅ, ਸਾਡੇ ਐਸਐਚਓ ਫਤਿਹਗੜ੍ਹ ਪੰਜਤੂਰ ਇੱਕ ਦੀਪਕ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਨਾਮਜ਼ਦ ਕੀਤਾ ਅਤੇ ਉਹਨੂੰ ਅਸੀਂ ਬਠਿੰਡਾ ਤੋਂ ਜਿਹੜਾ ਗ੍ਰਿਫਤਾਰ ਕੀਤਾ, ਜੋ ਕਿ ਇੱਕ ਬਹੁਤ ਕਬਾੜ ਦਾ ਕੰਮ ਕਰਦਾ ਹੈ, ਜਿਸ ਨੇ ਕਿ ਕਾਫੀ ਜਿਹੜੇ B T S ਆਪਣੇ ਕਬਜ਼ੇ ਵਿੱਚ ਰੱਖੇ ਹੋਏ ਸੀ। ਸੋ ਇਹ ਜਿਹੜੇ B T S card ਨੇ, ਕਰੀਬ ਇੱਕ ਕਾਰਡ ਦੋ ਲੱਖ ਦੀ ਕੀਮਤ ਦਾ ਕਾਰਡ ਸੀਗਾ, ਜਿਹੜਾ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਬਰਾਮਦ ਕਰਾਇਆ ਗਿਆ ਹੈ। ਸੋ ਉਹ ਇਹ- ਇਹ ਅੱਗੇ ਪੁੱਛਗਿੱਛ ਦੇ ਮੁਤਾਬਕ ਜਿਹੜੇ ਸਾਰੇ ਹੁਣ ਤੱਕ ਛੇ B T S ਜਿਹੜੇ ਅਸੀਂ ਕਾਰਡ ਬਰਾਮਦ ਕਰਾ ਚੁੱਕੇ ਹਨ। ਬਹੁਤ ਵੱਡੇ ਜਿਹੜਾ ਗਰੋਹ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਸੋ ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੀ ਬਾਰਾਂ ਲੱਖ ਰੁਪਏ ਦੀ ਜਿਹੜੀ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਸਾਡੇ ਕੋਲੇ ਜਿਹੜੇ ਦੋਸ਼ੀ ਪੁਲਿਸ ਰਿਮਾਂਡ ਤੇ ਹਨ ਅਤੇ ਉਹਨਾਂ ਦਾ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਦੋ ਮੁਕੱਦਮੇ ਫਤਿਹਗੜ੍ਹ ਪੰਜਤੂਰ ਵਿਖੇ ਪੈਂਤੀ ਨੰਬਰ ਅਤੇ ਸੈਂਤੀ ਨੰਬਰ ਦਰਜ ਹੋਏ ਹਨ ਅਤੇ ਇੱਕ ਮੁਕੱਦਮਾ ਜਿਹੜਾ ਸਾਡੇ ਕੋਲ ਧਰਮਕੋਟ ਵਿਖੇ ਜਿਹੜਾ ਦਰਜ ਰਜਿਸਟਰ ਹੋਇਆ ਹੈ। ਇਹਨਾਂ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਕਾਫੀ ਮੁਕੱਦਮੇ ਚੋਰੀਆਂ ਦੇ ਅਤੇ ਜਿਹੜੇ ਨਸ਼ੇ ਦੇ ਐਨਡੀਪੀਐਸ ਦੇ ਦਰਜ ਹਨ, ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਹਨ, ਸਿਟੀ ਮੋਗੇ ਅਤੇ ਜੀਰੇ ਵਗੈਰਾ ਥਾਵਾਂ ਤੇ ਜਿਹੜੇ ਦਰਜ ਹਨ। ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਹੈ।
ਇਹ ਗੈਂਗ ਸੀ ਜੀ ਕੋਈ?
ਹਾਂਜੀ, ਇਹ ਇਹ ਜਿਹੜਾ ਗੈਂਗ ਦੇ ਤੌਰ ਤੇ ਕੰਮ ਕਰਦੇ ਨੇ ਜੀ, ਇਹ ਰਾਤ ਨੂੰ ਵੇਲੇ ਕੁ ਵੇਲੇ ਜਿਹੜਾ ਬੀਟੀਐਸ ਕਾਰਡ ਚੋਰੀ ਕਰਦੇ ਨੇ, ਟੈਕਨੀਕਲ ਦੇ ਵਿੱਚ ਮਾਹਰ ਨੇ। ਇਹਨਾਂ ਨੂੰ ਸਿਰਫ ਇਹੀ ਪਤਾ ਕਿ ਬੀਟੀਐਸ ਕਾਰਡ ਦੀ ਟ੍ਰੇਨਿੰਗ ਇਹਨਾਂ ਨੇ ਲਈ ਹੈ। ਉਹ ਜਿਹੜਾ ਦੀਪਕ ਕਬਾੜੀਆ, ਉਹ ਇਹਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ। ਟ੍ਰੇਨਿੰਗ ਦੇਣ ਤੋਂ ਬਾਅਦ ਇਹਨੂੰ ਟ੍ਰੇਨਡ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚ ਭੇਜ ਦਿੰਦਾ ਸੀ। ਸੋ ਇਹਨਾਂ ਨੇ ਕਰੀਬ ਸੱਤ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਸਾਡੇ ਇੱਧਰ ਬਾਘਾ ਪੁਰਾਣਾ ਸਾਈਡ, ਬਠਿੰਡਾ ਸਾਈਡ, ਫਰੀਦਕੋਟ, ਫਿਰੋਜ਼ਪੁਰ ਅਤੇ ਹੋਰ ਇੱਧਰਲੇ ਪਾਸੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਹੁਤ ਥਾਵਾਂ ਤੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ। ਸਾਡੇ ਕੋਲੇ ਕਰੀਬ ਤੀਹ ਦੇ ਕਰੀਬ ਜਿਹੜੀਆਂ ਵਾਰਦਾਤਾਂ ਮੰਨ ਚੁੱਕੇ ਹਨ ਅਤੇ ਹੋਰ ਪੁੱਛਗਿੱਛ ਜਾਰੀ ਹੈ। ਸੋ ਹੋਰ ਵੀ ਭਾਰੀ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ।
ਇਹ ਟੋਟਲ ਛੇ ਮੈਂਬਰ ਹੈ ਜੀ ਗੈਂਗ?
ਹਾਂਜੀ, ਟੋਟਲ ਛੇ ਮੈਂਬਰ ਹੁਣ ਤੱਕ ਸਾਡੇ ਕੋਲ ਆਏ ਨੇ। ਇੱਕ ਗੈਂਗ ਦਾ ਮੈਂਬਰ ਅਸੀਂ ਹੁਣੇ ਹੀ ਕੱਲ੍ਹ ਹੀ ਗ੍ਰਿਫਤਾਰ ਕੀਤਾ, ਗੁਰਪ੍ਰੀਤ ਸਿੰਘ। ਇਹਦੀ ਅਜੇ ਪੁੱਛਗਿੱਛ ਕਰਨੀ ਪ੍ਰੋਪਰ ਕਰਨੀ ਹੈ। ਉਸ ਤੋਂ ਬਾਅਦ ਅਸੀਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਜਿਹੜੇ ਇਹਨਾਂ ਦੇ ਗੈਂਗ ਦੇ ਮੈਂਬਰ, ਅਸੀਂ ਉਹਨਾਂ ਨੂੰ ਵੀ ਕਾਬੂ ਕਰ ਜਲਦੀ ਤੋਂ ਜਲਦੀ ਕਰ ਲਵਾਂਗੇ।
ਬੀਟੀਐਸ ਕਾਰਡ ਦਾ ਕੰਮ ਕੀ ਸੀਗਾ ਜੀ ਉਹਦੇ ਵਿੱਚ?
ਜਿਹੜਾ ਬੀਟੀਐਸ ਕਾਰਡ ਦਾ ਕੰਮ ਮੇਨ ਜਿਵੇਂ ਆਪਣਾ ਸੌਫਟਵੇਅਰ ਹੁੰਦਾ ਹੈ ਆਪਣੇ ਮੋਬਾਈਲ ਦੇ ਵਿੱਚ, ਸੇਮ ਇਹਦਾ ਉਹੀ ਫੰਕਸ਼ਨਿੰਗ ਹੁੰਦੀ ਹੈ। ਸਾਰਾ ਏਅਰਟੈਲ ਜੋ ਰੇਂਜ ਵਗੈਰਾ ਆਉਂਦੀ ਹੈ, ਸਭ ਕੁਝ ਆਉਂਦਾ, ਸਾਰਾ ਬੀਟੀਐਸ ਕਾਰਡ ਹੀ ਇਹਦਾ ਕੰਮ ਕਰਦਾ ਹੈ। ਇਹਦੇ ਵਿੱਚ ਜਿਹੜੇ ਸੋਨੇ ਦੇ, ਗੋਲਡ ਦੇ ਟਾਂਕੇ ਲੱਗੇ ਹੁੰਦੇ ਹਨ, ਜੋ ਬਹੁਤ ਜ਼ਿਆਦਾ ਕੀਮਤੀ ਹੁੰਦੇ ਨੇ। ਇਸੇ ਕਰਕੇ ਜਿਹੜਾ ਇਸ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਤਾਂ ਜੋ ਕਿ ਇਹਨੂੰ ਅੱਗੇ ਜਾ ਕੇ ਕਿਤੇ ਮਹਿੰਗੀ ਥਾਂ ਤੇ ਸੇਲ ਕੀਤਾ ਜਾ ਸਕੇ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਸਾਡੀ ਹੁਣ ਰਿਮਾਂਡ ਤੇ ਹਨ, ਸਾਡੇ ਕੋਲੇ ਪੁੱਛਗਿੱਛ ਜਾਰੀ ਹੈ। ਹੋਰ ਬਰਾਮਦਗੀ ਇਹਨਾਂ ਤੋਂ ਕਰਾਵਾਂਗੇ ਅਤੇ ਹੋਰ ਜਿਹੜੇ ਸਾਡੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਅਤੇ ਨਾਲ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਵੱਖ-ਵੱਖ ਥਾਵਾਂ ਤੇ ਪਰਚੇ ਦਰਜ ਕੀਤੇ ਗਏ ਹਨ, ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰਾਵਾਂਗੇ। ਸਾਰੇ ਪੰਜਾਬ ਦੇ ਵਿੱਚ ਇਹ ਦੋਸ਼ੀ ਹੈ ਜਿਹੜੇ, ਉਹ ਹਰੇਕ ਮੁਕੱਦਮੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ।